ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਸੋ ਜ਼ਰੂਰੀ ਬੇਨਤੀ ਕਰਨੀ ਆ, ਇਹ ਵੀਡੀਓ ਆਪਣੇ ਛੋਟੇ ਭਰਾ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਸਤੇ ਆ। ਸੋ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਉਹਦੇ ਤੱਕ ਪਹੁੰਚਾ ਦਿਓ ਤਾਂ ਜੋ ਰਾਬਤਾ ਹੋ ਸਕੇ। ਸਮੇਂ-ਸਮੇਂ ਦੇ ਨਾਲ ਭਰਾ ਭਰਾਵਾਂ ਨੂੰ ਪਰਖਦੇ ਵੀ ਰਹੇ ਆ, ਤੇ ਜਦੋਂ ਵੀ ਅੱਜ ਤੱਕ ਪੰਥ ਦੇ ਵਿੱਚ ਜਿੰਨੇ ਵੀ ਜੁਝਾਰੂ ਹੋਏ ਨੇ, ਜਿੰਨੇ ਵੀ ਜਰਨੈਲ ਹੋਏ ਨੇ, ਜਿਨ੍ਹਾਂ ਨੇ ਵੀ ਪੰਥ ਦੀ ਅਗਵਾਈ ਕੀਤੀ ਆ, ਅਗਲਵਾਂਢੀ ਹੋ ਕੇ ਕਾਰਜ ਕੀਤੇ ਪੰਥ ਦੇ, ਉਹ ਇਸ ਕਰਕੇ ਕਾਰਜ ਕਰਦੇ, ਉਹਨਾਂ ਨੂੰ ਪਤਾ ਕਿ ਮਗਰ ਉਹਨਾਂ ਦੇ ਭਰਾ ਬੈਠੇ ਨੇ। ਤੇ ਜਦੋਂ ਭਰਾ ਜਿਹੜੇ ਆ ਉਹ ਹੱਕ ਵਿੱਚ ਨਹੀਂ ਖੜਦੇ, ਸਪੋਰਟ ਨਹੀਂ ਕਰਦੇ, ਮਗਰ ਨਹੀਂ ਜਾਂਦੇ, ਤੇ ਹੌਸਲਾ ਟੁੱਟਦਾ। ਮੈਂ ਅੱਜ ਸਵੇਰੇ ਵੀਡੀਓ ਵੇਖ ਰਿਹਾ ਸੀ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਮੈਂ ਜਿਹੜੀਆਂ ਗੱਲਾਂ ਸੁਣੀਆਂ ਨਾ, ਉਹਦੇ ਨਾਲ ਜਿੱਦਾਂ ਸਾਬਣ ਨੂੰ ਤਾਰ ਚੀਰਦੀ ਨਾ, ਇੱਦਾਂ ਮਤਲਬ ਦਿਲ ਮੇਰਾ ਜਿਹੜਾ ਉਹ ਚੀਰਿਆ ਗਿਆ। ਇਸ ਪੰਥ ਵਿੱਚ ਮਹਾਨ ਜਰਨੈਲ ਆਏ, ਸਮੇਂ-ਸਮੇਂ ਦੇ ਨਾਲ ਅਸੀਂ ਗਵਾਏ ਤੇ ਸਮੇਂ-ਸਮੇਂ ਦੇ ਨਾਲ ਹੀ ਗਵਾ ਰਹੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੇ ਮੇਰੀ ਵੀ ਇੱਕ ਆਦਤ ਆ ਕਿ ਮੈਂ ਜਿੰਨਾ ਚਿਰ ਬੰਦੇ ਨੂੰ ਟੋਹ ਨਹੀਂ ਲੈਂਦਾ, ਜਿੰਨਾ ਚਿਰ ਬੰਦੇ ਨੂੰ ਪਰਖ ਨਹੀਂ ਲੈਂਦਾ, ਜਿੰਨਾ ਚਿਰ ਤੁਹਾਡਾ ਰਿਜ਼ਲਟ ਨਾ ਵੇਖ ਲਾਂ ਵੀ ਤੁਸੀਂ ਕੀ ਚਾਹੁੰਦੇ ਜੇ, ਓਨਾ ਚਿਰ ਮੈਂ ਕਦੇ ਬੋਲਦਾ ਨਹੀਂ। ਪਰ ਅੱਜ ਮੇਰਾ ਦਿਲ ਇਹ ਗੱਲ ਕਹਿਣ ਤੇ ਮਜਬੂਰ ਹੋ ਗਿਆ ਵੀ ਯਾਰ ਜਿਸ ਬੰਦੇ ਨੇ ਇਸ ਪੰਥ ਦੇ ਕਾਰਜ ਕੀਤੇ, ਅੱਜ ਉਸ ਪੰਥ ਦੇ ਮੂੰਹੋਂ ਮੈਂ ਇਹ ਗੱਲਾਂ ਸੁਣੀਆਂ ਵੀ ਨਿਹੰਗ ਸਿੰਘ ਵੀ ਉਹਦੇ ਹੱਕ 'ਚ ਨਹੀਂ ਖੜੇ, ਕਿਸੇ ਹਾ ਦਾ ਨਾਰਾ ਨਹੀਂ ਮਾਰਿਆ। ਤੇ ਮੈਂ ਤੁਹਾਨੂੰ ਇਹ ਗੱਲ ਦੱਸ ਦੇਣਾ ਚਾਹੁੰਦਾ ਵੀ ਹੋ ਸਕਦਾ ਕੋਈ ਨਿਹੰਗ ਸਿੰਘ ਹੱਕ 'ਚ ਆਵੇ ਜਾਂ ਨਾ ਆਵੇ, ਮੇਰਾ ਰਾਹ ਕੁਛ ਵੱਖਰਾ ਜਿਹਾ ਵਾ, ਕਿਉਂਕਿ ਆਪੋ ਆਪਣੇ ਰਾਹ ਬਣਾ ਕੇ ਦੁਨੀਆ ਚੱਲਦੀ ਹੈ, ਇੱਕ ਬਣੇ ਰਸਤੇ ਦੇ ਉੱਤੇ ਤੁਰੀ ਜਾਂਦੀ ਮਗਰ ਮਗਰ, ਪਰ ਮੇਰਾ ਰਾਹ ਕੁਝ ਵੱਖਰਾ ਹੁੰਦਾ, ਮੈਂ ਵੱਖਰਾ ਰਾਹ ਬਣਾ ਕੇ ਤੁਰਦਾ, ਮੇਰੀ ਇੱਕ ਆਪਣੀ ਆਦਤ ਆ। ਇਸ ਕਰਕੇ ਸ਼ਾਇਦ ਸਾਡਾ ਰਾਬਤਾ ਨਹੀਂ ਹੋਇਆ ਜਾਂ ਅਸੀਂ ਇਕੱਠੇ ਨਹੀਂ ਹੋਏ ਜਾਂ ਮਤਲਬ ਇਕੱਠੇ ਨਹੀਂ ਸੀ ਹੋਣਾ। ਪਰ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਇਨਸਾਨ ਨੂੰ ਝੰਜੋੜ ਦਿੰਦੀਆਂ ਤੇ ਉਹ ਮਜਬੂਰ ਕਰ ਦਿੰਦੀਆਂ ਬੰਦੇ ਨੂੰ ਕਿ ਬਦੋ ਬਦੀ ਸਾਡਾ ਰਾਬਤਾ ਹੋਵੇ, ਅਸੀਂ ਇੱਕ ਜਗ੍ਹਾ ਬਹੀਏ ਤੇ ਬਹਿ ਕੇ ਵਿਚਾਰ ਕਰੀਏ ਤਾਂ ਜੋ ਇਹ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਇਹਨਾਂ ਦਾ ਹੱਲ ਕਰ ਸਕੀਏ। ਹੁਣ ਕਈਆਂ ਨੇ ਇਹ ਗੱਲ ਕਹਿਣੀ ਆ ਕਿ ਤੂੰ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਤਾਂ ਆ ਗਿਆ, ਤੂੰ ਫੇਮ ਭਾਲਦਾ। ਕਈਆਂ ਨੇ ਕਹਿਣਾ ਤੂੰ ਤੇ ਅੰਮ੍ਰਿਤਪਾਲ ਦਾ ਵਿਰੋਧੀ ਸੀ, ਤੂੰ ਇਸ ਅੰਮ੍ਰਿਤਪਾਲ ਦੇ ਕਿੱਦਾਂ ਹੱਕ 'ਚ ਆ ਸਕਦਾ। ਵੇਖੋ, ਮੈਂ ਪਹਿਲਾਂ ਵੀ ਇਹ ਗੱਲ ਕਹੀ ਆ, ਜਿਹੜਾ ਹਿੱਕ ਠੋਕ ਕੇ ਖੜਦਾ ਮੈਂ ਉਸ ਬੰਦੇ ਦੇ ਹੱਕ 'ਚ ਖੜਦਾ, ਠੀਕ ਆ। ਜਿਹੜਾ ਬੰਦਾ ਚੱਡਿਆਂ 'ਚ ਪੂਛ ਲੈ ਕੇ ਭੱਜੂਗਾ ਮੈਂ ਉਹਦੇ ਹੱਕ 'ਚ ਨਹੀਂ ਹੈਗਾ।
ਜਿਹੜਾ ਬੰਦਾ ਖੜਦਾ ਉਹ ਬੰਦੇ ਦੇ ਪੂਰਾ ਆਪਾਂ ਠੋਕ ਵਜਾ ਕੇ ਖੜਾਂਗੇ, ਠੀਕ ਆ। ਚਲੋ ਜਿਹੜਾ ਕੰਮ ਹੋਇਆ ਉਹਨੂੰ ਪਰਦੇ ਪੋਸ਼ੀ 'ਚ ਹੋਣਾ ਚਾਹੀਦਾ। ਜੇ ਹੁਣ ਜੱਗ ਜ਼ਾਹਰ ਹੋ ਗਿਆ, ਜੇ ਹੁਣ ਮੰਨ ਲਓ ਅੰਮ੍ਰਿਤਪਾਲ ਮਹਿਰੋਂ ਤੇ ਕੋਈ ਵਿਪਤਾ ਆਣ ਬਣੀ ਆ, ਤੇ ਭਾਈ ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਜਥੇਬੰਦੀ ਖੜੇ ਜਾਂ ਨਾ ਖੜੇ, ਸ਼੍ਰੋਮਣੀ ਕਮੇਟੀ ਕੋ ਖੜੇ ਜਾਂ ਨਾ ਖੜੇ, ਕੋਈ ਸਾਧ ਲਾਣਾ ਖੜੇ ਜਾਂ ਨਾ ਖੜੇ। ਭਾਈ ਮੇਰਾ ਨੰਬਰ ਉੱਤੇ ਪਿਆ ਅੰਮ੍ਰਿਤਪਾਲ ਸਿੰਘ ਜੀ, ਜਦੋਂ ਤੈਨੂੰ ਲੋੜ ਪੈਂਦੀ ਆ ਮੈਨੂੰ ਫੋਨ ਕਰ ਲਈਂ, ਜਿੱਥੇ ਵੀ ਰਹਿਣਾ ਉਹ ਮੈਨੂੰ ਦੱਸ ਦੀਂ, ਤੇਰੇ ਰਹਿਣ ਸਹਿਣ ਦਾ ਪ੍ਰਬੰਧ ਕਰਾਂਗੇ। ਬਾਕੀ ਜਿੱਥੇ ਗੱਲ ਹੋਊਗੀ ਮਗਰ ਜਾਣ ਦੀ, ਉਹ ਵੀ ਮੈਨੂੰ ਆਪਣੇ ਕਿਸੇ ਸਿੰਘ ਤੋਂ ਫੋਨ ਕਰਾ ਦੀਂ, ਰਾਬਤਾ ਕਰਾ ਦੀਂ। ਜੇ ਆਪ ਨਹੀਂ ਕਰ ਸਕਦਾ ਫੋਨ ਤਾਂ ਮੈਨੂੰ ਦੱਸ ਦਵੀਂ, ਤੇਰੇ ਮਗਰ ਜਾਣ ਵਾਲਾ ਪ੍ਰਬੰਧ ਕਰ ਦੂੰਗਾ। ਕਿਉਂਕਿ ਮੈਂ ਨਾ ਪਿਛਲੀ ਵਾਰ ਵੀ ਜਦੋਂ ਸਿਮਰਜੀਤ ਸਿੰਘ ਮਾਨ ਦੇ ਨਾਲ ਅੰਮ੍ਰਿਤਪਾਲ ਸਿੰਘ ਜਾਂਦਾ ਰਿਹਾ ਨਾ ਇਲੈਕਸ਼ਨ ਦੇ ਵਿੱਚ, ਤੇ ਕੋਈ ਉਹਨਾਂ ਸਮਿਆਂ 'ਚ ਵੀ ਚੱਕਰ ਪੈ ਗਿਆ, ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਉਹਨਾਂ ਦਿਨਾਂ 'ਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਦੱਸ ਰਿਹਾ ਕਿ ਸਿਮਰਜੀਤ ਸਿੰਘ ਮਾਨ ਨੇ ਜਦੋਂ ਸਿਮਰਜੀਤ ਸਿੰਘ ਮਾਨ ਨੂੰ ਕਿਹਾ ਨਾ ਵੀ ਮੇਰੇ ਤੇ ਚੱਕਰ ਪੈ ਗਿਆ ਤੇ ਹੁਣ ਵਕੀਲ ਕਰਨਾ, ਤੇ ਉਹਨੇ ਅਗਾੜੀਓਂ ਇਹ ਗੱਲ ਕਹੀ ਵੀ ਮੈਂ ਕਿਹੜਾ ਵਕੀਲ ਨਾਲ ਲਈ ਫਿਰਦਾ, ਵੀ ਤੁਸੀਂ ਉੱਥੇ ਜਾ ਕੇ ਵਕੀਲ ਕਰੋ, ਤੇ ਵਕੀਲਾਂ ਨੂੰ ਦੇਣ ਵਾਸਤੇ ਪੈਸੇ ਵੀ ਨਹੀਂ ਸੀ ਉਸ ਟਾਈਮ, ਠੀਕ ਆ। ਤੇ ਇਹ ਗੱਲ ਆ ਵੀ ਵੇਖੋ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਨਾਲ ਉਹਨਾਂ ਲੋਕਾਂ ਦੇ ਹਮੇਸ਼ਾ ਹੀ ਨਾਲ ਖੜਾਂਗੇ ਜਿਹੜੇ ਲੋਕ ਪੰਥ ਦਾ ਦਰਦ ਰੱਖਦੇ ਆ, ਪੰਥ ਦੀ ਆਵਾਜ਼ ਨੂੰ ਬੁਲੰਦ ਕਰਦੇ ਆ। ਔਰ ਜਿਹੜੇ ਸਾਧ ਲਾਣੇ ਇਹੋ ਜਿਹੇ ਵੇਖੋ, ਜਿਹੜੇ ਇੱਕ ਗਰੀਬ ਬੰਦਾ ਜਦੋਂ ਕੋਈ ਇਹੋ ਜਿਹਾ ਕੰਮ ਕਰਦਾ ਨਾ, ਉਹਦਾ ਦੁਨੀਆ ਜਲੂਸ ਕੱਢਦੀ ਆ, ਉਹਦੀ ਥਾਂ ਥਾਂ ਤੇ ਮਸ਼ਹੂਰੀ ਕਰਦੀ ਆ ਵੀ ਇਹ ਬੰਦਾ ਨਹੀਂ ਚੰਗਾ। ਲੇਕਿਨ ਇਹੋ ਜਿਹੇ ਜਿਹੜੇ ਘੋਰਨਿਆਂ ਦੇ ਵਿੱਚ ਸੱਪ ਵੜੇ ਆ, ਇਹਨਾਂ ਨੂੰ ਕੱਢਣਾ ਬਹੁਤ ਜ਼ਰੂਰੀ ਆ, ਠੀਕ ਆ। ਚਲੋ ਕਿ ਉਹਦੇ ਵਿੱਚ ਮੈਂ ਮੰਨਦਾ ਇਸ ਗੱਲ ਦੀ ਵੀ ਉਹ ਸਿੱਖੀ ਦੀ ਵੀ ਬਦਨਾਮੀ ਹੁੰਦੀ ਹੈ, ਕਿਉਂਕਿ ਸਿੱਖੀ ਬਾਣੇ ਦੇ ਵਿੱਚ ਆ, ਪਰ ਜੋ ਹੋ ਗਿਆ ਚਲੋ ਠੀਕ ਹੈ, ਜੱਗ ਜ਼ਾਹਰ ਹੋਣਾ ਸੀ ਜਿਹੜਾ ਹੋਣਾ ਹੋ ਗਿਆ। ਹੁਣ ਮੁੱਕਦੀ ਗੱਲ ਇਹ ਆ ਵੀ ਕਹਿੰਦੇ ਸਿਆਣੇ ਦੀ ਇੱਕ ਕਹਾਵਤ ਆ ਵੀ ਜੇ ਆਪਣੇ ਬੱਚੇ ਦੀ ਪਿੱਠ ਲੱਗ ਜਾਵੇ ਨਾ, ਫਿਰ ਜੀਣਾ ਅਧਿਕਾਰ ਹੀ ਹੁੰਦਾ। ਤੇ ਜੇ ਤੁਸੀਂ ਅੰਮ੍ਰਿਤਪਾਲ ਦੀ ਉਹ ਵੀਡੀਓ ਵੇਖੋਗੇ ਨਾ, ਤੇ ਤੁਹਾਨੂੰ ਐਂ ਲੱਗੂਗਾ ਜਿੱਦਾਂ ਇੱਕ ਬੱਚਾ ਨਾ ਆਪਣੇ ਮਾਂ ਪਿਓ ਤੇ ਰੋਸ ਕਰਦਾ, ਤੇ ਜਿੱਦਾਂ ਆਪਣੇ ਭਰਾ ਤੇ ਕਿ ਭਰਾਵਾਂ ਤੇ ਰੋਸ ਕਰਦਾ ਹੁੰਦਾ ਵੀ ਮੈਂ ਤੇ ਤੁਹਾਡੇ ਸਿਰ ਤੇ ਉੱਡਦਾ ਫਿਰਨ ਡਿਆ ਤੇ ਤੁਸੀਂ ਤੇ ਮੇਰੇ ਨਾਲ ਹੀ ਨਹੀਂ ਖੜੇ, ਤੁਹਾਡੇ ਸਿਰ ਤੇ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ ਤੇ ਤੁਸੀਂ ਮੇਰੇ ਮਗਰ ਨਹੀਂ ਆਏ। ਉਹ ਚੀਜ਼ਾਂ ਨੂੰ ਜੇ ਤੁਸੀਂ ਫੀਲ ਕਰੋਗੇ ਨਾ, ਤੇ ਤੁਹਾਡਾ ਦਿਮਾਗ ਚਕਰਾ ਜਾਣਾ ਵਾ। ਤੁਸੀਂ ਬਦੋ ਬਦੀ ਇਸ ਗੱਲ ਤੇ ਆਓਗੇ ਵੀ ਯਾਰ ਨਹੀਂ, ਸਾਡੇ ਮਤਭੇਦ ਹੋਣਗੇ, ਸਾਡੀਆਂ ਵਿਚਾਰਾਂ ਨਹੀਂ ਰਲਦੀਆਂ, ਨਾ ਸੀ ਨਾ ਰਲਣ, ਪਰ ਜਦੋਂ ਕਿਸੇ ਤੇ ਮੁਸ਼ਕਲ ਬਣਦੀ ਆ ਉਦੋਂ ਸਿੱਖ ਦਾ ਹੀ ਫਰਜ਼ ਬਣਦਾ ਸਿੱਖ ਦੇ ਨਾਲ ਖੜਨ ਦਾ। ਬਾਕੀ ਅੰਮ੍ਰਿਤਪਾਲ ਸਿੰਘ ਜੀ, ਇਹ ਜਿੰਨੇ ਵੀ ਜਥੇਬੰਦੀਆਂ ਵਾ, ਇਹਨਾਂ ਨੇ ਨਹੀਂ ਕਿਸੇ ਨੇ ਵੀ ਖੜਨਾ, ਨਾ ਸ਼੍ਰੋਮਣੀ ਕਮੇਟੀ ਨੇ ਖੜਨਾ ਵਾ ਤੇ ਨਾ ਕਿ ਹੋਰ ਸਾਧ ਲਾਣੇ ਨੇ ਖੜਨਾ ਵਾ। ਹਰ ਕਿਸੇ ਦੀਆਂ ਰੋਟੀਆਂ ਸਿਕਣ ਡੀਆਂ ਸਰਕਾਰ ਦੇ ਨਾਲ, ਠੀਕ ਆ। ਤੇ ਜਿਹੜੇ ਮਗਰ ਉਹ ਬਾਬੇ ਦੇ ਗਏ ਨਾ, ਜਿਹੜੇ ਤੂੰ ਕਹਿ ਰਿਹਾ ਵੀਡੀਓ ਦੇ ਵਿੱਚ ਵੀ ਮਗਰ ਗਏ ਨਿਹੰਗ, ਉਹ ਅਸਲ 'ਚ ਅਸਲੀ ਨਹੀਂ, ਉਹ ਨਕਲੀ ਆ।
ਨਕਲੀ ਨਿਹੰਗ ਹੀ ਜਾ ਕੇ ਸਰਕਾਰਾਂ ਦੇ ਤਲਵੇ ਚੱਟਦੇ, ਆਰ ਐਸ ਐਸ ਦੇ ਬੰਦਿਆਂ ਦੇ ਜਾ ਕੇ ਪੈਰਾਂ 'ਚ ਉਹੀ ਬਹਿੰਦੇ ਆ ਜਿਹੜੇ ਨਕਲੀ ਹੁੰਦੇ ਆ। ਆ ਸ਼ੇਰ ਨਾ ਭੁੱਖਾ ਮਰ ਜਾਂਦਾ ਵਾ, ਪਰ ਸ਼ੇਰ ਨੂੰ ਲਿਆ ਕੇ ਘਾਹ ਪਾਓਗੇ ਉਹ ਨਹੀਂ ਖਾਂਦਾ। ਸ਼ੇਰ ਨੂੰ ਤੇ ਅਸਲ 'ਚ ਮੁੱਲ ਦਾ ਮੀਟ ਵੀ ਨਹੀਂ ਜਿਹੜਾ ਲਿਆ ਕੇ ਸੁੱਟੋਗੇ ਉਹ ਵੀ ਨਹੀਂ ਖਾਂਦਾ, ਉਹਦੇ ਸ਼ਿਕਾਰ ਕਰਨਾ ਪੈਂਦਾ ਉਹਨੂੰ। ਤੇ ਪਰ ਆ ਜਿਹੜੇ ਘਰਾਂ 'ਚ ਪਾਲੀ ਜਾਂਦੇ ਹੁਣ ਵੇਖਣ ਚਾਖਣ ਦੇ ਵਿੱਚ ਵੱਢ ਵੱਢ ਸੁੱਟੀ ਜਾਂਦੇ ਮੁਰਗੇ ਬਲੈਲਰ, ਉਹ ਤੇ ਖਾਈ ਜਾਂਦੇ ਆ। ਬਾਜ ਦੀ ਜ਼ਿੰਦਗੀ ਸਿੱਖ ਨੂੰ ਦਿੱਤੀ ਸੀ ਤੇ ਉਹ ਜ਼ਿੰਦਗੀ ਨੂੰ ਫਿਰ ਮੁੜ ਬਹਾਲ ਕਰਨਾ ਪੈਣਾ ਵਾ। ਜਿੱਥੇ ਭਰਾ ਤੈਨੂੰ ਮੇਰੀ ਲੋੜ ਪਊਗੀ ਮੈਨੂੰ ਆਵਾਜ਼ ਮਾਰ ਦੀਂ, ਤੇਰਾ ਵੱਡਾ ਭਰਾ ਬੈਠਾ, ਕੋਈ ਚੱਕਰ ਨਹੀਂ। ਮੇਰਾ ਨੰਬਰ ਉੱਤੇ ਦਿੱਤਾ ਅਠਾਨਵੇਂ ਸੱਤ ਸੌ ਇੱਕੀ ਉਣਹੱਤਰ ਅੱਠ ਪਚਾਸੀ, ਤੇ ਜਦੋਂ ਮਰਜ਼ੀ ਫੋਨ ਕਰ ਲਈਂ, ਮੈਂ ਰਾਤ ਨੂੰ ਕਰ ਲਈ, ਸਵੇਰੇ ਕਰ ਲਈ, ਦੁਪਹਿਰੇ ਕਰ ਲਈ, ਭਾਵੇਂ ਦੋ ਵਜੇ ਰਾਤ ਕਰ ਲਈ, ਫੋਨ ਮੈਂ ਉਸ ਵੇਲੇ ਚੁੱਕਦਾ। ਕਿਉਂਕਿ ਫੋਨ ਰੱਖਣ ਦਾ ਮਤਲਬ ਹੀ ਇਹ ਹੁੰਦਾ ਵੀ ਜੇ ਕਿਸੇ ਨੂੰ ਐਮਰਜੈਂਸੀ ਪੈ ਜੇ ਤੇ ਆਪਾਂ ਉਹਦਾ ਕੋਈ ਮਸਲਾ ਹੱਲ ਕਰ ਸਕੀਏ। ਇਹ ਨਹੀਂ ਵੀ ਅਗਲੇ ਤੇ ਕੋਈ ਮੁਸ਼ਕਲ ਬਣੀ ਹੋਵੇ ਤੇ ਆਪਾਂ ਮੁੜ ਕੇ ਸਵੇਰੇ ਅੱਖਾਂ ਜਿਹੀਆਂ ਮਲਦੇ ਆਖੀਏ ਨਹੀਂ ਜੀ ਫੋਨ ਤੇ ਮੈਂ ਚੁੱਕ, ਮੈਨੂੰ ਪਤਾ ਨਹੀਂ ਲੱਗਾ ਜੀ ਤਾਂ ਕਰਕੇ ਮੈਂ ਫੋਨ ਨਹੀਂ ਚੁੱਕਿਆ। ਇਹ ਕੰਮ ਨਹੀਂ, ਚੌਵੀ ਘੰਟੇ ਮੈਂ ਨਾ ਚੁੱਕਾਂ, ਮੇਰਾ ਭਚੰਗੀ ਹੈ ਉਹ ਚੁੱਕਦਾ ਫੋਨ, ਤੇ ਜ਼ਰੂਰ ਰਾਬਤਾ ਹੋਊਗਾ ਤੇ ਜ਼ਰੂਰ ਕਿਤੇ ਨਾ ਕਿਤੇ ਆਪਾਂ ਪ੍ਰਬੰਧ ਜ਼ਰੂਰ ਕਰਾਂਗੇ, ਜਿੰਨੇ ਜੋਗੇ ਵੀ ਹੈਗੇ ਆ, ਜਿੱਥੇ ਵੀ ਲੋੜ ਪਈ ਖੜ੍ਹਨ ਦੀ ਉੱਥੇ ਖੜਾਂਗੇ ਤੇਰੇ ਨਾਲ। ਕਿਉਂਕਿ ਮਿੱਤਰਾ ਵੀ ਇਹ ਗੱਲ ਕੱਲੀ ਤੇਰੀ ਨਹੀਂ ਆ ਜਾਂਦੀ, ਇਹ ਸਿੱਖ ਪੰਥ ਦਾ ਸਿਰ ਜਿਹੜਾ ਨਾ ਉਹ ਨੀਵਾਂ ਹੋ ਜਾਣਾ ਜੇ ਤੇਰੀ ਪਿੱਠ ਲੱਗ ਗਈ। ਠੀਕ ਆ, ਪਹਿਲਾਂ ਨਹੀਂ ਇਸ ਚੀਜ਼ ਦਾ ਆਪਾਂ ਧਿਆਨ ਨਹੀਂ ਦਿੱਤਾ, ਠੀਕ ਆ, ਆਪਾਂ ਢਾਡੀਆਂ ਵਾਰਾਂ ਗਾਉਂਦੇ ਸੀ ਤੇ ਆਪਣਾ ਕੰਮ ਚਲਾਈ ਜਾਂਦੇ ਸੀ, ਤੇ ਲੇਕਿਨ ਜਦੋਂ ਦਾ ਆਪਣੇ ਅੰਦਰ ਦੀਵਾ ਜਾਗ ਗਿਆ ਉਦੋਂ ਦਾ ਲੋਕ ਭਾਵੇਂ ਵਿਰੋਧੀ ਹੋ ਗਏ, ਮੈਂ ਲੋਕਾਂ ਦਾ ਪਰਿਵਾਰ ਲੋਕਾਂ ਦੀ ਪਰਵਾਹ ਹੀ ਨਹੀਂ ਕਰਦਾ। ਕਿਉਂਕਿ ਜਿੰਨਾ ਚਿਰ ਤੁਹਾਡੇ ਵਿਰੋਧੀ ਨਹੀਂ ਓਨਾ ਚਿਰ ਤੁਸੀਂ ਬੰਦਿਆਂ ਦੀ ਗਿਣਤੀ 'ਚ ਨਹੀਂ ਆਉਂਦੇ, ਤੇ ਜਿੰਨਾ ਚਿਰ ਤੁਸੀਂ ਜੇਲ੍ਹ ਨਹੀਂ ਵੇਖਦੇ ਓਨਾ ਚਿਰ ਸਮਝ ਲਓ ਵੀ ਤੁਸੀਂ ਨਿਹੰਗ ਬਣਦੇ ਨਹੀਂ। ਜਿੰਨਾ ਚਿਰ ਵਲਾਇਤ ਨਹੀਂ ਪਾਸ ਹੁੰਦੀ ਓਨਾ ਚਿਰ ਨਿਹੰਗ ਸਿੰਘ ਮੁਕੰਮਲ ਤੌਰ 'ਤੇ ਪੂਰਨ ਹੁੰਦਾ ਨਹੀਂ ਆ। ਤੇ ਇਹ ਇਸ ਟਾਈਮ ਜਿਹੜਾ ਸਮਾਂ ਵਾ ਸਾਨੂੰ ਇੱਕ ਦੂਜੇ ਨਾਲ ਖੜ੍ਹਨ ਦਾ ਵਾ। ਸੋ ਕੱਲ੍ਹ ਅਣਖੀ ਸਾਹਿਬ ਨੇ ਦੋ ਚਾਰ ਗੱਲਾਂ ਵੈਸੇ ਕੀਤੀਆਂ ਸੀ ਤੁਹਾਨੂੰ ਟੋਹਣ ਵਾਸਤੇ ਵੀ ਤੁਸੀਂ ਲੋਕ ਕਿੰਨੇ ਕੁ ਪਾਣੀ 'ਚ ਆ, ਤੁਸੀਂ ਲੋਕ ਖੜ੍ਹਦੇ ਆ ਕਿ ਨਹੀਂ ਖੜ੍ਹਦੇ। ਇੱਕ ਵਾਰੀ ਨਾ ਇੱਕ ਮੌਲਵੀ ਜਿਹੜਾ ਸੀ ਉਹ ਡਬਈ ਦੇ ਵਿੱਚ ਕਥਾ ਕਰੇ, ਉਹਨੇ ਕਥਾ ਕਰਦਿਆਂ ਨਾ ਜਦੋਂ ਕਲਾਮ ਉਲਟੀ ਪੜ੍ਹੀ ਤੇ ਵਿੱਚੋਂ ਬੰਦਾ ਉੱਠਿਆ ਤੇ ਉਹਨੇ ਉਹਨੂੰ ਜਾ ਕੇ ਨਾ ਸਟੇਜ 'ਤੇ ਕਹਿੰਦਾ ਕਹਿੰਦਾ ਗੱਲ ਸੁਣੋ ਮੌਲਵੀ, ਆਹ ਤੂੰ ਕਹਿੰਦਾ ਗਲਤ ਪੜ੍ਹੀ ਆ, ਤੈਨੂੰ ਨੀ ਪਤਾ ਇੱਦਾਂ ਨਹੀਂ ਇੱਦਾਂ ਵਾ। ਉਹ ਕਹਿੰਦਾ ਮੈਂ ਭੋਲਿਓ ਤੁਹਾਨੂੰ ਹਿਲਾ ਕੇ ਵੇਖਣ ਡਿਆ ਸੀ, ਟੁੰਬ ਕੇ ਵੇਖ ਰਿਹਾ, ਤੁਸੀਂ ਜਾਗਦੇ ਕਿ ਸੁੱਤੇ ਆ। ਸੋ ਅਣਖੀ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਦੋ ਚਾਰ, ਉਹ ਵੈਸੇ ਕੀਤੀਆਂ ਸੀ ਕਿਉਂਕਿ ਤੁਹਾਨੂੰ ਟੁੰਬਣ ਵਾਸਤੇ, ਤੁਹਾਨੂੰ ਜਗਾਉਣ ਵਾਸਤੇ ਵੀ ਕਦੋਂ ਜਾਗਾਂਗੇ ਅਸੀਂ ਯਾਰ। ਸਾਡੇ ਤੇ ਤਖਤਾਂ ਦੇ ਉੱਤੇ ਵੀ ਨਿਸ਼ਾਨ ਅਗਲਿਆਂ ਨੇ ਬਸੰਤੀ ਲਿਆ ਕੇ ਚੜ੍ਹਾਤੇ। ਬਸੰਤੀ ਚੋਲਿਆਂ ਦਾ ਸਾਡਾ ਕੋਈ ਮਤਲਬ ਨਹੀਂ ਹੈਗਾ ਸੀ। ਜਿਹੜੇ ਬਸੰਤੀ ਨਿਸ਼ਾਨ ਅੱਜ ਝੂਲਦੇ ਪਏ ਨਾ ਉੱਥੇ, ਜਿਹੜੇ ਚੋਲੇ ਪਾ ਦਿੱਤੇ ਗਏ ਨਿਸ਼ਾਨ ਸਾਹਿਬਾਂ ਨੂੰ, ਉਹ ਰੰਗ ਸਾਡਾ ਨਹੀਂ ਹੈਗਾ ਇਹ। ਇਹ ਗੈਰਾਂ ਦੇ ਨਿਸ਼ਾਨ ਥੱਲੇ ਸਾਹ ਲੈਣ ਵਾਲਿਓ, ਗੁਲਾਮੀ ਦੀ ਜੜ੍ਹ ਪੁੱਟਣ ਵਾਸਤੇ ਸਾਨੂੰ ਇੱਕ ਹੋਣਾ ਪੈਣਾ ਵਾ। ਆਪਸੇ ਮਤਭੇਦ ਭੁਲਾ ਕੇ ਸਾਨੂੰ ਇੱਕ ਨਿਸ਼ਾਨ ਥੱਲੇ ਆਉਣਾ ਪੈਣਾ, ਉਹ ਨੀਲੇ ਨਿਸ਼ਾਨ ਥੱਲੇ ਆਉਣਾ ਪੈਣਾ। ਇਹਨਾਂ ਬਸੰਤੀ ਨਿਸ਼ਾਨਾਂ ਥੱਲੇ ਜਾ ਕੇ ਕਿਰਪਾ ਨਹੀਂ ਹੋਣੀ।
ਇੱਕ ਨੀਲਾ ਨਿਸ਼ਾਨ ਹੀ ਇੱਕ ਐਸਾ ਨਿਸ਼ਾਨ ਹੈ ਜਿਹਨੇ ਕਿਰਪਾ ਕਰਨੀ ਹੈ, ਜਿਹਨੇ ਦਰਗਾਹ 'ਚ ਜਾਣ ਵਾਲਾ ਰਾਹ ਬਣਾਉਣਾ ਤੇ ਜਿਹਨੇ ਮੁਖ ਉਜਲ ਕਰਨੇ ਆ। ਸੰਸਾਰ ਤੇ ਵਿਚਰਦਿਆਂ ਬੰਦਾ ਇੱਕ ਨਹੀਂ ਹਜ਼ਾਰਾਂ ਗਲਤੀਆਂ ਕਰਦਾ, ਭੁੱਲਾਂ ਕਰ ਜਾਂਦਾ ਵਾ, ਲੇਕਿਨ ਜਾਂਦਾ ਜਾਂਦਾ ਜੇ ਕਿਤੇ ਇੱਕ ਵੀ ਚੰਗਾ ਕੰਮ ਕਰ ਜੇ ਨਾ, ਨੜਿਨਵੇਂ ਗਲਤੀਆਂ ਉਹਦੀਆਂ ਮਾਫ ਹੋ ਜਾਂਦੀਆਂ, ਇੱਕ ਵੀ ਚੱਜ ਦਾ ਕੰਮ ਕਰ ਜੇ ਤੇ। ਤੇ ਉਹ ਇੱਕ ਚੱਜ ਦਾ ਕੀਤਾ ਕੰਮ ਨਾ ਉਹਦੇ ਧੋਣੇ ਧੋ ਜਾਂਦਾ, ਉਹਦੇ ਜਾਣ ਤੋਂ ਬਾਅਦ ਵੀ ਦੁਨੀਆ ਉਹਨੂੰ ਯਾਦ ਕਰਦੀ ਆ। ਤੇ ਜਿਹੜੇ ਕੰਮ ਅੱਜ ਅੰਮ੍ਰਿਤਪਾਲ ਮਹਿਰੋਂ ਕਰਦਾ ਪਿਆ ਨਾ, ਇਹ ਕੰਮ ਅੱਜ ਤੋਂ ਵੀਹ ਸਾਲ ਪਹਿਲਾਂ ਸਿੱਖਾਂ ਨੂੰ ਕਰਨੇ ਚਾਹੀਦੇ ਸੀ, ਨਾ ਕਿ ਉਦੋਂ ਅੰਮ੍ਰਿਤਪਾਲ ਮਹਿਰੋਂ ਹੋਂਦ ਚ ਆਇਆ ਤੇ ਨਾ ਹੀ ਉਦੋਂ ਮੈਂ ਆਇਆ, ਠੀਕ ਆ, ਤੇ ਨਾ ਹੋਰ ਹੋਰ ਆਏ ਬੰਦੇ। ਤੁਹਾਨੂੰ ਇਹ ਅੱਜ ਅੱਜ ਜਿਹੜੀ ਸਿਚੁਏਸ਼ਨ ਬਣੀ ਆ ਨਾ, ਇਹ ਆਉਣੀ ਨਹੀਂ ਸੀ, ਇਹ ਬਣਨੀ ਨਹੀਂ ਸੀ। ਜਿਹੜਾ ਸਮਾਂ ਅੱਜ ਬਣਿਆ ਇਹ ਨਹੀਂ ਸੀ ਬਣਨਾ, ਕਿਉਂਕਿ ਇਹ ਸਮੇਂ ਨੂੰ ਪਹਿਲਾਂ ਠੱਲ ਪੈ ਜਾਣੀ ਸੀ। ਵੀਹ ਸਾਲ ਪਹਿਲਾਂ ਜੇ ਲੋਕ ਇਕੱਠੇ ਹੋ ਕੇ ਚੱਲਦੇ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ, ਤੇ ਮੈਂ ਤੁਹਾਨੂੰ ਵੀ ਇਹ ਗੱਲ ਦਾ ਦਾਅਵਾ ਕਰਦਾ ਵੀ ਤਖਤ ਵੀ ਨਹੀਂ ਸੀ ਢਹਿਣਾ। ਤਖਤ ਵੀ ਢਹਿਣ ਦਾ ਕਾਰਨ ਸਾਡਾ ਤਾਂ ਹੀ ਆ, ਸਾਡੇ ਲੀਡਰ ਗਦਾਰ ਹੋਏ, ਸਾਡੇ ਵਿੱਚ ਵਸਣ ਵਾਲੇ ਆਪਣੇ ਗਦਾਰ ਹੋਏ। ਜਿੰਨਾ ਚਿਰ ਆਪਣੇ ਗਦਾਰ ਨਹੀਂ ਹੁੰਦੇ, ਓਨਾ ਚਿਰ ਬਾਹਰੋਂ ਆ ਕੇ ਕੋਈ ਸਾਡੇ ਤੇ ਜਿੱਤ ਨਹੀਂ ਹਾਸਲ ਕਰ ਸਕਦਾ, ਠੀਕ ਆ। ਅੱਜ ਦੇ ਸਮੇਂ ਦੇ ਵਿੱਚ ਕੋਈ ਕਿੱਥੋਂ ਆਇਆ, ਕਦੋਂ ਆਇਆ, ਕੋਈ ਪਤਾ ਨਹੀਂ। ਜਿਹਨੇ ਸ਼੍ਰੋਮਣੀ ਕਮੇਟੀ ਨੂੰ ਦੋ ਚਾਰ ਲੱਖ ਰੁਪਈਆ ਦੇ ਦਿੱਤਾ, ਉਹਨੂੰ ਕੁਰਸੀ ਤੇ ਬਹਾ ਕੇ ਉਹਨੂੰ ਸਨਮਾਨਿਤ ਕਰਕੇ ਉਹਨੂੰ ਦਰਬਾਰ ਸਾਹਿਬ ਦਾ ਮਾਡਲ ਦੇ ਦਿੰਦੇ ਆ, ਉਹ ਲਿਆ ਕੇ ਜਾ ਕੇ ਅਗਲਾ ਵੇਚਣ ਲੱਗ ਪੈਂਦਾ ਜਾਂ ਜਿੱਥੇ ਸ਼ਰਾਬ ਪੀਂਦੇ ਉੱਥੇ ਸਾਹਮਣੇ ਲਾ ਦਿੰਦਾ। ਯਾਰ ਇਹ ਸਾਨੂੰ ਜਾਗਣ ਦੀ ਲੋੜ ਹੈ। ਸ਼੍ਰੋਮਣੀ ਕਮੇਟੀ ਵੀ ਜਿਹੜੀ ਆ ਇਹ ਸਿਆਸਤ ਥੱਲੇ ਦੱਬੀ ਹੋਈ ਆ, ਇਹਨੂੰ ਚੁੱਕਣਾ ਪੈਣਾ ਵਾ। ਇਸ ਟਾਈਮ ਜਿਹੜਾ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਸਮਾਂ ਬਣਿਆ, ਇਹ ਸਮੇਂ ਨੂੰ ਸਾਡੇ ਨਾਲ ਸਾਡਾ ਫਰਜ਼ ਬਣਦਾ ਅਸੀਂ ਨਾਲ ਖੜੀਏ। ਜਿਹੜੇ ਲੱਲੀ ਛੱਲੀ ਟੁਚਰ ਨਿਹੰਗ ਉੱਥੇ ਗਏ ਨਾ, ਉਹਨਾਂ ਨੂੰ ਦੱਸ ਦਿੰਦੇ ਆ ਵੀ ਕੋਈ ਗੱਲ ਨਹੀਂ, ਤਕੜੇ ਰਿਹੋ, ਇਹਦੇ ਮਗਰ ਜਾਣ ਵਾਲਿਓ, ਤੁਹਾਡੇ ਘਰਾਂ 'ਚ ਰੋਟੀਆਂ ਪੱਕਦੀਆਂ ਇਹੋ ਜਿਹੇ ਸਾਧ ਰਾਣੇ ਦਾ ਕਰਕੇ, ਸਾਡੇ ਘਰਾਂ 'ਚ ਇਹੋ ਜਿਹੇ ਸਾਧ ਰਾਣੇ ਦਾ ਕਰਕੇ ਰੋਟੀਆਂ ਨਹੀਂ ਪੱਕਦੀਆਂ। ਤੁਸੀਂ ਇਹਨਾਂ ਦੇ ਜਾ ਕੇ ਚਵਲਾਂ ਝਾੜਦੇ ਤਾਂ ਜਾ ਕੇ ਰੋਟੀਆਂ ਪੱਕਦੀਆਂ। ਅਸੀਂ ਮਰਦਾਂ ਦੀ ਗੱਲ ਕਰਦੇ ਹਾਂ, ਮਰਦਾਂ ਲਈ ਖੜਦੇ ਹਾਂ ਤਾਂ ਸਾਡੇ ਰੋਟੀਆਂ ਪੱਕਦੀਆਂ। ਤੁਸੀਂ ਲੋਕ ਸਾਧਾਂ ਦਾ ਨਾਂ ਲੈ ਲੈ ਕੇ ਰੋਟੀਆਂ ਸੇਕਦੇ, ਅਸੀਂ ਰੋਟੀਆਂ ਨਹੀਂ ਸੇਕਦੇ, ਨਾ ਸ਼ਹੀਦਾਂ ਦੇ ਨਾਂ ਲੈ ਕੇ ਪੈਸੇ ਇਕੱਠੇ ਕਰਦੇ ਆ। ਤੁਸੀਂ ਸ਼ਹੀਦਾਂ ਦਾ ਨਾਂ ਲੈ ਲੈ ਕੇ ਉਹਨਾਂ ਦਾ ਖਾ ਕੇ ਪੀ ਕੇ ਫਿਰ ਸਾਧ ਰਾਣੇ ਦੇ ਢੂਏ ਜਾ ਕੇ ਵੜ ਜਾਂਦੇ, ਯਾਰ ਲਾਹਨਤ ਤੁਹਾਡੇ। ਤੇ ਜਿਨ੍ਹਾਂ ਨੇ ਉਸ ਸਮੇਂ, ਯਾਰ ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਨਹੀਂ ਜਿਹੜੀਆਂ ਗੱਲਾਂ ਅੱਜ ਮੈਨੂੰ ਪਤਾ ਲੱਗੀਆਂ ਵੀ ਮਤਲਬ ਜਦੋਂ ਅੰਮ੍ਰਿਤਪਾਲ ਹੋਣਾਂ ਨੇ ਬੁੱਤ ਤੋੜੇ ਤੇ ਉਦੋਂ ਇਹ ਨਿਹੰਗ ਸਿੰਘਾਂ ਨੇ ਚਿੱਠੀਆਂ ਲਿਖੀਆਂ ਵੀ ਇਹਨਾਂ ਬੰਦਿਆਂ ਨੂੰ ਅੰਦਰ ਕਰੋ। ਯਾਰ ਲਾਹਨਤ ਇਹੋ ਜਿਹੇ ਨਿਹੰਗਾਂ ਦੇ। ਉਹ ਕਿਹੜੇ ਨਿਹੰਗ ਸਨ, ਮੈਨੂੰ ਤੇ ਸਮਝ ਨਹੀਂ ਆਉਂਦੀ। ਯਾਰ ਤੁਸੀਂ ਉਹਨਾਂ ਨੂੰ ਨਿਹੰਗ ਕਿੱਦਾਂ ਕਹਿੰਦੇ ਆ ਜਿਹੜੇ ਬੰਦੇ ਆਪਣੇ ਆਪਣੇ ਨਿਹੰਗ ਸਿੰਘਾਂ ਦੇ ਵਰਖਲਾਫ ਉੱਥੇ ਜਾ ਕੇ ਚਿੱਠੀਆਂ ਦਿੰਦੇ ਆ ਜਾਂ ਉਹਨਾਂ ਦੇ ਰਿਪੋਰਟਾਂ ਲਿਖਾਉਂਦੇ? ਯਾਰ ਉਹਨਾਂ ਨੂੰ ਤੁਸੀਂ ਨਿਹੰਗ ਕਿੱਦਾਂ ਮੰਨਦੇ ਜੇ? ਉਹ ਤੇ ਲਾਹਨਤੀ ਬੰਦੇ ਆ।
ਨਿਹੰਗ ਦਾ ਭਾਵ ਹੁੰਦਾ ਉਹ ਜਿਹੜਾ ਨਿਸ਼ਕਾਮ ਸੇਵਾਦਾਰ ਹੋਵੇ, ਨਿਹੰਗਤਾ ਨੂੰ ਜਿਹਨੇ ਤਿਆਗਿਆ ਹੋਵੇ, ਜਿਹੜਾ ਇੱਕ ਗੁਰੂ ਦੇ ਹੁਕਮ ਦੇ ਅੰਦਰ ਚੱਲਦਾ ਹੋਵੇ। ਨਿਹੰਗ ਸਿੰਘ ਨੂੰ ਮਗਰਮੱਛ ਵੀ ਕਿਹਾ ਤੇ ਬੱਬਰ ਸ਼ੇਰ ਵੀ ਕਿਹਾ ਮਹਾਰਾਜ ਨੇ। ਇਹ ਕਰਕੇ ਥੋੜ੍ਹਾ ਜਿਹਾ ਯਾਰ ਸਾਨੂੰ ਜਾਗਣ ਦੀ ਲੋੜ ਆ, ਥੋੜ੍ਹਾ ਬਹੁਤਾ ਧਿਆਨ ਦਿਓ। ਅੱਜ ਅੰਮ੍ਰਿਤਪਾਲ ਦੀ ਗੱਲ ਨਹੀਂ ਆ ਗਈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿੰਨਿਆਂ ਕਿੰਨਿਆਂ ਕੁ ਨੇ ਬਲੀ ਚੜ੍ਹਨਾ ਇਹਦੇ, ਕਿੰਨੇ ਕੁ ਬਲੀ ਚੜ੍ਹਾ ਲਓਗੇ ਯਾਰ। ਮੈਂ ਛਿਹੱਤਰ ਤੋਂ ਲੈ ਕੇ ਤਾਂ ਬਿਆਸੀ ਤੱਕ ਹੀ ਉਹਨਾਂ ਦੇ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ, ਉਹ ਅਣਗਿਣਤ ਕੁਰਬਾਨੀਆਂ। ਫਿਰ ਅਗਾੜੀ ਚੁਰਾਸੀ ਲੈ ਲਓ, ਕਿੰਨੀਆਂ ਕੁਰਬਾਨੀਆਂ ਯਾਰ। ਜੇ ਅਸੀਂ ਉਹ ਇੱਕ ਇੱਕ ਕੁਰਬਾਨੀ ਦੱਸਣ ਲੱਗੀਏ ਤੇ ਚੀਕਾਂ ਨਿਕਲ ਜਾਣੀਆਂ। ਅਜੇ ਕੱਲ੍ਹ ਦੀ ਗੱਲ ਆ, ਪਰਸੋਂ ਦੀ ਸਟੇਜ ਤੇ ਮੈਂ ਬੋਲਣ ਡਿਆ ਬਲਵਿੰਦਰ ਸਿੰਘ ਜਟਾਣਾ, ਤੇ ਉਸ ਅਗਲਿਆਂ ਦੀ ਚੀਕਾਂ ਨਿਕਲ ਗਈਆਂ। ਜਿਹੜੇ ਅਗਲੇ ਕਮੇਟੀ ਵਾਲੇ ਉਹਨਾਂ ਦੇ ਚੀਕਾਂ ਨਿਕਲ ਗਈਆਂ, ਕਹਿੰਦੇ ਹੋਰ ਕੋਈ ਪ੍ਰਸੰਗ ਲਾ ਲਓ। ਮੈਂ ਕਿਹਾ ਮੈਂ ਹੋਰ ਕੋਈ ਪ੍ਰਸੰਗ ਕਿਉਂ ਲਾਵਾਂ, ਜਿਹੜੀ ਗੱਲ ਮੈਂ ਸ਼ੁਰੂ ਕੀਤੀ ਉਹ ਗੱਲ ਕਰੂੰਗਾ, ਨਹੀਂ ਤੇ ਇੱਥੇ ਸਮਾਪਤੀ ਕਰਕੇ ਮੈਂ ਚੱਲਿਆ। ਮੈਂ ਉੱਥੇ ਸਮਾਪਤੀ ਕਰਕੇ ਆ ਗਿਆ। ਯਾਰ ਕੋਈ ਬੰਦੇ ਦੇ ਅੰਦਰ ਅਣਖ ਵੀ ਚਾਹੀਦੀ ਆ। ਜਿੰਨਾ ਚਿਰ ਤੁਹਾਡੇ ਅੰਦਰ ਅਣਖ ਹੀ ਨਹੀਂ, ਬੇਗੈਰਤ ਬਣ ਕੇ ਤੁਰੇ ਫਿਰੋਗੇ। ਕੱਲ੍ਹ ਚਪਲਾਂ ਝਾੜਨ ਦੀ ਥੋੜ੍ਹਾ ਭੇਡਾਂ ਦੀ ਚਾਲ 'ਚ ਲੋਕ ਤੁਰੇ ਜਾਂਦੇ ਆ। ਭੇਡਾਂ ਦੀ ਚਾਲ 'ਚ ਨਾ ਤੁਰੋ, ਕੁਝ ਰਾਹ ਆਪਣੇ ਵੀ ਬਣਾਉਣੇ ਪੈਂਦੇ ਆ। ਜਿੰਨਾ ਚਿਰ ਆਪਣੇ ਰਾਹ ਨਹੀਂ ਬਣਾਉਂਦੇ, ਓਨਾ ਚਿਰ ਤੁਸੀਂ ਬੰਦਿਆਂ ਦੀ ਗਿਣਤੀ 'ਚ ਨਹੀਂ ਆਉਂਦੇ। ਅੱਜ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਮਗਰ ਖੜ੍ਹਨ ਦਾ ਸਭ ਤੋਂ ਵੱਡਾ ਕਾਰਨ ਮੇਰਾ ਪਤਾ ਕੀ ਆ? ਉਹ ਬੰਦੇ ਨੇ ਜੋ ਕੀਤਾ ਠੋਕ ਵਜਾ ਕੇ ਕਰਤਾ, ਠੀਕ ਆ, ਤੇ ਇਹ ਕਰਕੇ ਮੈਂ ਉਹਦੇ ਨਾਲ ਖੜ੍ਹਾ। ਤੇ ਜੇ ਉਹ ਵੀ ਉੱਥੋਂ ਭੱਜ ਜਾਂਦਾ ਤੇ ਮੈਂ ਉਹਦੇ ਨਾਲ ਨਹੀਂ ਖੜ੍ਹਨਾ, ਠੀਕ ਆ। ਤੇ ਅੱਜ ਆਪਾਂ ਉਹਦੇ ਨਾਲ ਖੜ੍ਹੇ ਆ, ਪੂਰੇ ਠੋਕ ਵਜਾ ਕੇ ਖੜ੍ਹੇ ਆ। ਭਾਵੇਂ ਸਾਡਾ ਰਾਬਤਾ ਹੋਵੇ ਨਾ ਹੋਵੇ, ਜਦੋਂ ਫੋਨ ਕਰੂਗਾ, ਕਿਸੇ ਚੀਜ਼ ਦੀ ਲੋੜ ਪਊਗੀ, ਆਪਾਂ ਉਹਦੇ ਨਾਲ ਖੜਾਂਗੇ, ਠੀਕ ਆ। ਜ਼ਮਾਨਤਾਂ ਦੀ ਲੋੜ ਪਊ, ਜ਼ਮਾਨਤਾਂ ਵੀ ਕਰਾਵਾਂਗੇ, ਜਿੱਥੋਂ ਤੱਕ ਵੀ ਪ੍ਰਬੰਧ ਕਰਨਾ ਪਿਆ ਕਰਾਂਗੇ। ਅਜੇ ਮਰੇ ਨਹੀਂ ਆ, ਅਜੇ ਭਰਾ ਬੈਠਾ ਉਹਦਾ, ਠੀਕ ਆ। ਤੇ ਸਾਡੇ ਬਹੁਤ ਭਰਾ ਇੱਦਾਂ ਦੇ ਬੈਠੇ ਆ ਜਿਹੜੇ ਜਿਵੇਂ ਉਹਦੇ ਨੂੰ ਉਹਨੂੰ ਪਿਆਰ ਕਰਨ ਵਾਲੇ, ਤਿਵੇਂ ਆਪਾਂ ਨੂੰ ਪਿਆਰ ਕਰਨ ਵਾਲੇ ਬੈਠੇ ਆ। ਆਪਾਂ ਇੱਕ ਸਿੰਘ ਨੂੰ ਵੀ ਕਿਸੇ ਨੂੰ ਲਾ ਲਾ ਦਈਏ ਨਾ ਸੇਵਾ ਵੀ ਜਾ ਕੇ ਅੰਮ੍ਰਿਤਪਾਲ ਦੀ ਜ਼ਮਾਨਤ ਕਰਾਓ, ਅੰਮ੍ਰਿਤਪਾਲ ਦਾ ਖਰਚਾ ਚੁੱਕੋ। ਤੇ ਮੈਂ ਤੁਹਾਨੂੰ ਦੱਸਦਾ, ਮੇਰਾ ਇੱਕ ਭਰਾ ਹੀ ਬੈਠਾ ਅਮਨਦੀਪ ਸਿੰਘ ਲੰਮਾ ਕਰਨਾਲ ਦੀ ਧਰਤੀ ਤੇ, ਮੈਂ ਉਹਨੂੰ ਇਕੱਲੇ ਨੂੰ ਕਹਿ ਨਾ ਜਾ ਕੇ ਵੀ ਅੰਮ੍ਰਿਤਪਾਲ ਦਾ ਜਾ ਕੇ ਬਈ ਸਾਰਾ ਕਾਰਜਕਾਰੀ ਤੇਰੇ ਜੁੰਮੇ ਆ, ਤੇ ਮੈਨੂੰ ਇਸ ਗੱਲ ਦਾ ਯਕੀਨ ਆ ਵੀ ਮੇਰੇ ਫੋਨ ਕੱਟਣ ਤੋਂ ਪਹਿਲਾਂ ਪਹਿਲਾਂ ਸਾਰੀ ਜ਼ਿੰਮੇਵਾਰੀ ਚੁੱਕ ਲੂਗਾ, ਠੀਕ ਆ। ਇਹ ਕਰਕੇ ਸਾਰਿਆਂ ਗਿਲਿਆਂ ਸ਼ਿਕਵਿਆਂ ਨੂੰ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ, ਨੀਲੇ ਨਿਸ਼ਾਨ ਦੇ ਥੱਲੇ ਆਓ, ਠੀਕ ਆ। ਇਹ ਗੈਰਾਂ ਦੇ ਨਿਸ਼ਾਨ ਥੱਲੇ ਆਪਾਂ ਅੱਜ ਬਹਿ ਕੇ ਕਦੇ ਰਾਜ ਨਹੀਂ ਹੁੰਦਾ ਹੁੰਦਾ। ਅਕਾਲੀ ਫੂਲਾ ਸਿੰਘ ਜਦੋਂ ਮੁਲਤਾਨ ਦੀ ਜੰਗ ਜਿੱਤਣ ਵਾਸਤੇ ਗਏ ਨਾ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਬੇਨਤੀ ਕੀਤੀ ਤੇ ਅਰਦਾਸ ਕਰਕੇ ਤੁਰ ਪਿਆ ਅਕਾਲੀ ਬਾਬਾ ਫੂਲਾ ਸਿੰਘ, ਤੇ ਟਿੱਕਾ ਖੜਕ ਸਿੰਘ ਨੇ ਉੱਥੇ ਆਸਣ ਲਾਇਆ ਸੀ। ਕਹਿੰਦਾ ਸਿੰਘ ਸਾਹਿਬ ਤੁਸੀਂ ਸਫ਼ਰ ਕਰਕੇ ਆਏ ਆ ਤੇ ਤੁਸੀਂ ਕੁਝ ਪਲ ਆਰਾਮ ਕਰ ਲਓ, ਫਿਰ ਜੰਗ ਵੱਲ ਵੇਖਾਂਗੇ। ਤੇ ਜਦੋਂ ਅਸਮਾਨ 'ਚ ਫਰਾਟਾ ਵੱਜਿਆ ਨਾ ਹੈਦਰੀ ਝੰਡਾ, ਤੇ ਇੱਕਦਮ ਭੁੜਕ ਕੇ ਉੱਠਿਆ ਬਾਬਾ ਫੂਲਾ ਸਿੰਘ, ਛਾਲ ਮਾਰ ਕੇ ਉੱਠਿਆ। ਤੇ ਉਹ ਟਿੱਕਾ ਖੜਕ ਸਿੰਘ ਕਹਿੰਦਾ ਵੀ ਮੰਨ ਲਓ ਸਿੰਘ ਸਾਹਿਬ ਕੋਈ ਗਲਤੀ ਹੋ ਗਈ ਹੈ। ਉਹ ਕਹਿੰਦਾ ਗਲਤੀ ਤੇਰੇ ਤੋਂ ਨਹੀਂ, ਗਲਤੀ ਮੇਰੇ ਤੋਂ ਬਹੁਤ ਵੱਡੀ ਹੋ ਚੱਲੀ ਸੀ। ਉਹਨਾਂ ਕਿਹਾ ਜੀ ਕੀ? ਉਹ ਕਹਿੰਦੇ ਗੈਰਾਂ ਦੇ ਨਿਸ਼ਾਨ ਥੱਲੇ ਆਰਾਮ ਕਰਨਾ ਹਰਾਮ ਆ ਸਾਡੇ ਲਈ, ਅਸੀਂ ਉਦੋਂ ਆਰਾਮ ਕਰਾਂਗੇ ਜਦੋਂ ਆਪਣਾ ਨਿਸ਼ਾਨ ਝੁਲਾਵਾਂਗੇ, ਠੀਕ ਆ। ਸੋ ਸਾਨੂੰ ਵੀ ਆਪਣਾ ਨਿਸ਼ਾਨ ਝੁਲਾਉਣਾ ਚਾਹੀਦਾ, ਸਾਡਾ ਨਿਸ਼ਾਨ ਆ ਨੀਲਾ। ਬਾਕੀ ਭਾਈ ਅੰਮ੍ਰਿਤਪਾਲ ਸਿੰਘ, ਕਿਸੇ ਗੱਲੋਂ ਪਰਵਾਹ ਨਹੀਂ ਕਰਨੀ, ਤੇਰਾ ਭਰਾ ਬੈਠਾ, ਠੀਕ ਆ? ਜਦੋਂ ਮਰਜ਼ੀ ਆਵਾਜ਼ ਮਾਰ ਲਈ, ਤੇਰਾ ਫੋਨ ਚੁੱਕਾਂਗੇ ਉਸੇ ਵੇਲੇ। ਮੈਸੇਜ ਕਰਨਾ ਹੋਊ ਤੇ ਆਈਡੀ ਤੇ ਮੈਸੇਜ ਕਰਦੀ, ਜਿੱਦਾਂ ਤੇਰਾ ਇਰਾਦਾ ਕਰ ਲਈ, ਤੇਰੀ ਖੁਸ਼ੀ ਆ। ਪਰ ਹੱਕ ਸੱਚ ਲਈ ਜਿਹੜਾ ਬੰਦਾ ਵੀ ਖੜੂਗਾ, ਆਪਾਂ ਉਹਦੇ ਨਾਲ ਆ, ਉਹਦੀ ਪੂਰੀ ਫੁੱਲ ਸਪੋਰਟ ਕਰਾਂਗੇ। ਜਿਹੜਾ ਬੰਦਾ ਭੱਜੂਗਾ, ਅਸੀਂ ਉਹ ਬੰਦੇ ਦੇ ਸ਼ੁਰੂ ਤੋਂ ਵਿਰੋਧੀ ਰਹੇ ਆ ਤੇ ਵਿਰੋਧੀ ਰਹਿਣਾ। ਸਾਡਾ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਇਹ ਅਸੂਲ ਆ ਵੀ ਅਸੀਂ ਜਿਹੜੇ ਨਾਲ ਲੈ ਕੇ ਤੁਰਦੇ, ਉਹਨਾਂ ਨੂੰ ਵੀ ਇੱਕ ਗੱਲ ਕਹਿੰਦੇ ਆ ਵੀ ਕਾਕਾ, ਪਹਿਲੀ ਗੱਲ ਸਾਡੇ ਨਾਲ ਤੁਰਨਾ, ਜੇ ਤੁਰਨਾ ਤੇ ਭੱਜਿਆ ਤੇ ਫਿਰ ਅਸੀਂ ਅਗਲਾ ਤੇ ਭਾਵੇਂ ਸਾਡੇ ਕੋਲ ਸਵਾਰਿਆ ਜਾਵੇ ਜਾਂ ਨਾ ਸਵਾਰਿਆ ਜਾਵੇ, ਤੇ ਪਿਛਲੇ ਅਸੀਂ ਜ਼ਰੂਰ ਸਵਾਰਾਂਗੇ। ਇਸ ਕਰਕੇ ਜਿੰਨੇ ਵੀ ਤੁਰਨਾ, ਬੰਦਿਆਂ ਨੂੰ ਤੁਰਿਆ, ਇਦਾਂ ਤੁਰੇ, ਠੋਕ ਵਜਾ ਕੇ ਤੁਰੇ, ਫੇਰ ਹੀ ਸਵਾਦ ਆ, ਉੱਦਾਂ ਨਹੀਂ ਫਾਇਦਾ ਕੋਈ ਵੀ, ਠੀਕ ਆ? ਬਾਕੀ ਵਧੀਆ ਗੱਲ ਆ, ਪੰਥ ਦੇ ਵਿੱਚੋਂ ਸਫਾਈ ਕਰਨੀ ਚਾਹੀਦੀ ਆ, ਗੰਦਗੀ ਜਿਹੜੀ ਆ ਉਹਨੂੰ ਧੋਣਾ ਚਾਹੀਦਾ, ਬਹੁਤ ਜ਼ਰੂਰੀ ਆ। ਸੋ ਵਧੀਆ ਕੰਮ ਕੀਤਾ ਉਹਨੇ, ਆਪਾਂ ਉਹਨੂੰ ਨਾਲ ਆ ਉਹਦੇ ਤੇ ਪੂਰੀ ਫੁੱਲ ਸਪੋਰਟ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।